ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਵਾਦਾ ਕਬੱਡੀ ਦੇ ਮੱਕੇ ਦੇ ਤੌਰ ਤੇ ਮਸ਼ਹੂਰ ਸ਼ਹੀਦ ਬਚਨ ਸਿੰਘ ਯਾਦਗਾਰੀ ਸਟੇਡੀਅਮ ਢਰਬਾਦਾ ਵਿਧ ਮੰਤਰੀ ਹਰਪਾਲ ਸਿੰਘ ਚੀਮਾ ਨੇ ਅਚਾਨਕ ਦੌਰਾ ਕੀਤਾ ਵਿਧ ਮੰਤਰੀ ਹਰਪਾਲ ਸਿੰਘ ਚੀਮਾ ਦੀ ਖੇਡਾ ਪ੍ਰਤੀ ਵਧਿਆ ਸੋਜ ਨੂੰ ਉਸ ਸਮੇਂ ਬੂਰ ਪੈਣਾ ਸ਼ੁਰੂ ਹੋਇਆ ਜਦੋਂ ਕਾਫੀ ਲੰਮੇ ਸਮੇਂ ਤੋਂ ਬਾਅਦ ਇੱਕ ਵਾਰ ਫਿਰ ਸਟੇਡੀਅਮ ਦੇ ਵਿੱਚ ਖਿਡਾਰੀਆਂ ਦੀਆਂ ਰੌਣਕਾਂ ਲਗਨੀਆਂ ਸ਼ੁਰੂ ਹੋਈਆਂ ਜਿਸ ਨਾਲ ਕੋਮਾਂਦਰੀ ਕੋਚ ਪ੍ਰਧਾਨ ਗੁਰਮੇਲ ਸਿੰਘ ਦਾ ਸੁਪਨਾ ਪੂਰਾ ਹੁੰਦਾ ਨਜ਼ਰ ਆਇਆ ਉੱਥੇ ਹਰਪਾਲ ਚੀਮਾ ਪ੍ਰੈਕਟਿਸ ਕਰ ਰਿਹਾ ਕਬੱਡੀ ਅਤੇ ਵੋਲੀਬਾਲ ਦੇ ਖਿਡਾਰੀਆਂ ਨੂੰ ਮਿਲੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਦਿੜਬਾ ਦਾ ਇਹ ਸ਼ਹੀਦ ਬਚਨ ਸਿੰਘ ਸਟੇਡੀਅਮ ਕਬੱਡੀ ਦੇ ਮੱਕੇ ਵੱਲੋਂ ਸਾਰੇ ਪੰਜਾਬ ਵਿੱਚ ਜਾਣਿਆ ਜਾਂਦਾ ਹੈ ਵਿੰਡਾ ਅੰਦਰ ਨਵੇਂ ਸਟੇਡੀਅਮ ਬਣਾਏ ਜਾ ਰਹੇ ਹਨ ਅਤੇ ਉਹਨਾਂ ਸਟੇਡੀਅਮ ਦੇ ਅੰਦਰ ਖਿਡਾਰੀਆਂ ਨੂੰ ਤਿਆਰ ਕਰਨ ਲਈ ਕੋਚ ਵੀ ਦਿੱਤੇ ਗਏ ਹਨ ਉਸ ਨੂੰ ਦੇਖਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਦਿੜਬਾਨੋ ਪੰਜਾਬ ਸਰਕਾਰ ਨੇ ਖੇਡ ਦੀ ਨਰਸਰੀ ਵਜੋਂ ਅਪਣਾ ਕੇ ਕਬੱਡੀ ਕੋਚ ਵੀ ਦਿੱਤਾ ਗਿਆ ਹੈ ਜਿਸ ਨਾਲ ਸਟੇਡੀਅਮ ਵਿੱਚ ਰੌਣਕਾਂ ਪੜਤੀਆਂ ਹਨ ਇਹ ਵੇਖ ਕੇ ਉਹਨਾਂ ਦਾ ਦਿਲ ਖੁਸ਼ ਹੁੰਦਾ ਹੈ ਕਿ ਉਹਨਾਂ ਵੱਲੋਂ ਕੀਤੇ ਗਏ ਕੰਮ ਸਾਰਥਕ ਸਿੱਧ ਹੋ ਰਹੇ ਹਨ ਜਿਹੜਾ ਸਟੇਡੀਅਮ ਹੈ ਇਹਨੇ ਬਹੁਤ ਹੀ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਕਬੱਡੀ ਦੇ ਰੂਪ ਵਿੱਚ ਹੋਰ ਖੇਡਾਂ ਦੇ ਰੂਪ ਵਿੱਚ ਪੈਦਾ ਕੀਤੇ ਨੇਗੇ ਔਰ ਇਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਕਬੱਡੀ ਦਾ ਕੋਚ ਜਿਹੜਾ ਉਹ ਨਿਯੁਕਤ ਕੀਤਾ ਜਾਵੇ ਖਾਸ ਕਰਕੇ ਕੁੜੀਆਂ ਦੇ ਲਈ ਇੱਕ ਕੋਚ ਜਿਹੜਾ ਨਿਯੁਕਤ ਹੋਇਆਗਾ ਕਿਉਂਕਿ ਕਬੱਡੀ ਡੇੜਬਾ ਜਿਹੜਾ ਸਟੇਡੀਅਮ ਆ ਇਹਨੂੰ ਕਬੱਡੀ ਦੀ ਅਸੀਂ ਨਰਸਰੀ ਵਜੋਂ ਐਲਾਨਿਆਗਾ ਔਰ ਨਾਲ ਹੀ ਇਹਦੇ ਇੰਡੋਰ ਸਟੇਡੀਅਮ ਬਣ ਰਿਹਾਗਾ ਸੋ ਅੱਜ ਆਏ ਸੀਗੇ ਬੱਚਿਆਂ ਨੂੰ ਡਾਈਟ ਜਿਹੜੀ ਉਹ ਦਿੱਤੀ ਆ ਤਾਂ ਕਿ ਜਿਹੜੇ ਬੱਚੇ ਨੇ ਉਹ ਅچھے ਤਰੀਕੇ ਨਾਲ ਉਹ ਖੇਡ ਸਕਣ ਇਹ ਜਿਹੜਾ ਮੈਂ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਵੀ ਖੇਡ ਪ੍ਰੇਮੀ ਨੇਗੇ ਉਹ ਇਹਨਾਂ ਬੱਚਿਆਂ ਕੋਲੇ ਆਉਣ ਜਿਹੜੇ ਲੰਬਾ ਸਮਾਂ ਖੇਡ ਚੁੱਕੇ ਨੇ ਉਹ ਆ ਕੇ ਨਾ ਬੱਚਿਆਂ ਨਾਲ ਡਾਇਟ ਸ਼ੇਅਰ ਕਰਨ ਆਪਣੇ ਤਜਰਵੇ ਸ਼ੇਅਰ ਕਰਨ ਸਾਡੀ ਸਾਰੀ ਪੁਰਾਣੀ ਡਰਬੇ ਦੀ ਟੀਮ ਜਿਹੜੇ ਪੁਰਾਣੇ ਸਾਥੀ ਨੇਗੇ ਜਿਹੜੇ ਲੰਬੇ ਸਮੇਂ ਤੋਂ ਕਬੱਡੀ ਖੜਾਉਂਦੇ ਰਹੇ ਨੇਗੇ ਉਹ ਲਗਾਤਾਰ ਦੇਖ ਰਹੇ ਕਰ ਰਹੇ ਨੇ ਕਿ ਇਸ ਗਰਾਊਂਡ ਦੀ ਵੀ ਕਰ ਰਹੇ ਨੇ ਔਰ ਬੱਚਿਆਂ ਦੀ ਵੀ ਕਰ ਰਹੇ ਨੇ ਸੋ ਮੈਂ ਸਮਝਦਾ ਜਿਹੜੀਆਂ ਪਿਛਲੇ ਲੰਬੇ ਹਰਸੇ ਤੋਂ ਗੇਮਾਂ ਕਾਫੀ ਸਾਲਾਂ ਤੋਂ ਰੁਕੀਆਂ ਪੰਜੇ ਤੋਂ ਦੁਬਾਰਾ ਜਿਹੜੀਆਂ ਸ਼ੁਰੂ ਹੋਣੀਆਂ ਲੱਗੀਆਂ ਕਿਉਂਕਿ ਖੇਡਾਂ ਵਤਨ ਪੰਜਾਬ ਦੀ ਜਦੋਂ ਅਸੀਂ ਸ਼ੁਰੂ ਕੀਤੀਆਂ ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਹਲਾਰਾ ਜਿਹੜਾ ਉਹ ਪੰਜਾਬ ਇਸ ਤਰ੍ਹਾਂ ਜਿਹੜਾ ਗਰਾਊਂਡ ਆ ਉਹ ਬੱਚਿਆਂ ਦੇ ਨਾਲ ਭਰਿਆ ਪਿਆਗਾ ਸੋ ਮੈਨੂੰ ਆਸਾ ਕਿਆਵਾਲੇ ਸਮੇਂ ਚ ਹੋਰ ਵੱਡੇ ਵੱਡੇ ਅੰਤਰਰਾਸ਼ਟਰੀ ਪੱਧਰ ਦੇ ਨੈਸ਼ਨਲ ਲੈਵਲ ਦੇ ਖਿਡਾਰੀ ਜਿਹੜੇ ਲਗੇ ਉਹ ਪੈਦਾ ਹੋਣ ਗੁਰਮੀਤ ਸਿੰਘ ਦੇ ਜਾਣ ਤੋਂ ਬਾਅਦ ਜਿੱਦਾਂ ਤੁਸੀਂ ਦੱਸਿਆ ਕਿ ਖੇਡਾਂ ਸੀਗੇ ਉਹ ਬੰਦ ਹੋ ਗਏ ਸੀ ਗਰਾਊਂਡ ਸੁੰਨੀ ਜਾਪਦੀ ਸੀ ਕਿ ਲੱਗਦਾ ਕਿ ਉਹਨਾਂ ਦੇ ਨਾਲ ਸਰਦਾਰ ਗੁਰਮੀਤ ਸਿੰਘ ਦੀ ਬਿਮਾਰ ਪੈ ਗਈ ਸੀ ਤਾਂ ਮੈਂ ਉਹਦਾ ਪਤਾ ਲੈਣ ਗਿਆ ਤਾਂ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਕਿ ਮੇਰੇ ਗਰਾਊਂਡ ਨੂੰ ਬਚਾ ਕੇ ਰੱਖਿਓ ਮੇਰੇ ਗਰਾਊਂਡ ਦੇ ਅੰਦਰ ਹੋਰ ਸਹੂਲਤਾਂ ਦਿਓ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਬਿਲਕੁਲ ਮੈਂ ਇੰਡੋਰ ਸਟੇਡੀਅਮ ਬਣਾਵਾਂਗਾ ਉਹ ਇੰਡੋਰ ਸਟੇਡੀਅਮ ਜਿਹੜਾ ਉਹ ਬਣ ਰਿਹਾ ਹੈਗਾ ਮੈਨੂੰ ਲ ਕਬੱਡੀ ਤੋਂ ਬਿਨਾ ਹੋਰ ਵੀ ਬਾਕਸਿੰਗ ਦੀ ਹੋਰ ਕਾਫੀ ਸਾਰੇ ਖੇਮਾ ਜਿਹੜੀਆਂ ਉਹਦੇ ਵਿੱਚ ਸ਼ਾਮਲ ਹੋਣਗੀਆਂ ਤਾਂ ਮੈਸਾ ਮੈਂਦਾ ਸਾਰਾ ਦੜਵਾ ਹੜਦਲੇ ਪਿੰਡਾਂ ਦੇ ਲੋਕ ਬੱਚੇ ਵੀ ਜਿਹੜੇ ਨੇ ਕਿ ਉਹ ਵੀ ਇਹਦਾ ਸਟੇਡੀਅਮ ਖੇਡਣ ਆਉਣਗੇ ਔਰ ਦੜਵਾ ਫਿਰ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਦੜਵੇ ਦਾ ਨਾਮ ਉੱਚਾ ਹੋਊਗਾ ਦੇਖੋ ਜੀ ਬੱਚੇ ਅੱਜ ਗਰਾਊਂਡ ਦੇ ਵਿੱਚ ਛੋਟੀ ਉਮਰ ਦੇ ਬੱਚੇ 5 ਸਾਲ ਤੋਂ ਲੈ ਕੇ 14 17 19 21 ਸਾਰੇ ਬੱਚਿਆਂ ਦੇ ਟੀਮਾਂ ਸੀ ਕੁੜੀਆਂ ਦੇ ਸੀ ਜਦੋਂ ਕੋਈ ਵੀ ਮਨੁੱਖ ਮੈਂ ਦਾਅਵੇ ਨਾ ਕਹਿਣਾ ਇਹ ਗੱਲ ਜਦੋਂ ਗਰਾਊਂਡ 'ਚ ਜਾਂਦਾਗਾ ਚਾਹੇ ਉਹ ਭੱਜਦਾਗਾ ਚਾਹ ਕੋਈ ਕਸਰਤ ਕਰਦਾਗਾ ਚਾਹ ਕੋਈ ਗੇਮ ਕਰਦਾਗਾ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹਿੰਦਾ ਉਹਦੀ ਬਾਡੀ ਜਿਹੜੀ ਆ ਉਹ ਇੱਕ ਨਸ਼ਾ ਵਿਰੋਧੀ ਹੋ ਜਾਂਦੀ ਆ ਉਹਦਾ ਸਰੀਰ ਇਹ ਕਹਿੰਦਾ ਕਿ ਮੈਨੂੰ ਨਸ਼ੇ ਦੀ ਲੋੜ ਨਹੀਂ ਉਹਦੇ ਅੰਦਰ ਇੰਨੀ ਫੁਰਤੀ ਹੈਨੀ ਤਾਕਤ ਜਿਹੜੀ ਕੰਮ ਕਰਨ ਦੀ ਆ ਜਾਂਦੀ ਹੈਗੀ ਸੋ ਦਰਾਸ਼ਾਬਾਦੀ ਨਹੀਂ ਹੁੰਦਾ ਉਹ ਆਸ਼ਾਬਾਦੀ ਬਣ ਜਾਂਦਾਗਾ ਉਹ ਆਗਾ ਬਦੂ ਬਣ ਜਾਂਦਾਗਾ ਸੋ ਜਿੰਨੇ ਵੀ ਪਲੇਅਰ ਨੇ ਤੁਸੀਂ ਦੇਖੋਗੇ ਆ ਪ੍ਰਾਣੇ ਸਾਰੇ ਸਾਥੀ ਖੜੇ ਨੇਗੀ ਇਹਨਾਂ ਨੇ ਕਦੇ ਨਸ਼ੇ ਨੂੰ ਹੱਦ ਤੱਕ ਨਹੀਂ ਲਾਇਆ ਕਿਉਂ ਨਹੀਂ ਲਾਇਆ ਕਿਉਂਕਿ ਸਾਰੀ ਉਮਰ ਇਹਨਾਂ ਨੇ ਗਰਾਊਂਡ 'ਚ ਕੱਢਤੀ ਸਾਰੀ ਉਮਰ ਖੇਡਦਿਆਂ ਕੱਢਤੀ ਨਸ਼ਾ ਇਹਨਾਂ ਦੇ ਨੇੜੇ ਦੀ ਆ ਸਕਿਆ ਸੋ ਮੇਰਾ ਤਾਂ ਸੋ ਪੰਜਾਬੀਆਂ ਨੂੰ ਸਾਰੇ ਲੋਕਾਂ ਨੂੰ ਇਹੀ ਸੁਨੇਹਾ ਹੈਗਾ ਕਿ ਬਿਲਕੁਲ ਕੋਈ ਨਾ ਕੋਈ ਗੇਮ ਕੋਈ ਨਾ ਜ਼ਰੂਰ ਅਪਣਾਓ ਅੱਧੇ ਘੰਟੇ ਦੀ 15 ਮਿੰਟ ਦੀ 20 ਮਿੰਟ ਦੀ ਆਪਣੀ ਸਰੀਰ ਲਈ ਕੱਢੋ ਚਾ ਸਵੇਰੇ ਚਾ ਸ਼ਾਮ ਚਾ ਯੋਗਾ ਕਰੋ ਸੈਰ ਕਰੋ ਗੇਮ ਕਰੋ ਜੇ ਤੁਸੀਂ ਸਾਰੀ ਚੀਜ਼ਾਂ ਕਰਦੇ ਹੋ ਤਾਂ ਨਸ਼ਾ ਤੁਹਾਡੇ ਬਿਲਕੁਲ ਲੜੇ ਨਹੀਂ ਆ ਸਕਦਾ ਬਿਲਕੁਲ ਮੈਂ ਸਪੋਰਟਸ ਡਿਪਾਰਟਮੈਂਟ ਨੂੰ ਫਾਈਲ ਭੇਜੀ ਹੋਈ ਆ ਮੋਡੀਫਾਈ ਵੀ ਕਰਾਂਗੇ ਕਿਉਂਕਿ ਜਿਹੜਾ ਪਿੱਛੇ ਸਟੇਡੀਅਮ ਬਣ ਰਿਹਾ ਉਹ ਵੀ ਜਲਦੀ ਬਣ ਕੇ ਤਿਆਰ ਹੋ ਜਾਊਗਾ ਦਿਰਵਾਤੋ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ ਪੰਜਾਬੀ ਜਾਗਰਣ